ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਅ- ਅੱਜ ਕਾਂਗਰਸ ਦੀ ਬਹੁਤ ਵੱਡੀ ਜਿੱਤ ਹੋਈ ਹੈ ਤੇ ਸਾਡੇ ਨਾਲ ਨਕੁਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹਾਂਗੇ ਜਿਹੜੀ ਇੱਕ ਸਾ- ਕਾਂਗਰਸ ਦੀ ਜਿੱਤ ਬਾਰੇ। ਜੀ ਨਮਸਕਾਰ ਸਰ।
ਨਮਸਕਾਰ ਜੀ, ਪਹਿਲਾਂ ਤਾਂ ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ ਜੀ, ਤੁਸੀਂ ਵੀ ਉੱਥੇ ਲੱਗੇ ਰਹੇ ਹੋ ਅੱਜ। ਇਹ ਜਿੱਤ ਜਿਹੜੀ ਵਰੁਣ ਦੀ ਜਿੱਤ ਆ, ਇਹ ਬਹੁਤ ਇਸ ਲਈ ਜ਼ਿਆਦਾ ਮਾਇਨੇ ਰੱਖਦੀ ਹੈ ਕਿ ਇਕੱਲੀ ਆਮ ਆਦਮੀ ਪਾਰਟੀ ਦੀ ਹਾਰ ਨਹੀਂ ਹੈ, ਇਹਦੇ ਵਿੱਚ ਅਕਾਲੀ ਦਲ ਵੀ ਨਾਲ ਸੀ, ਉਹਨਾਂ ਦੇ ਬੀਜੇਪੀ ਵੀ ਨਾਲ ਸੀ ਤੇ ਤਿੰਨਾਂ ਪਾਰਟੀਆਂ ਨੂੰ ਹਰਾਇਆ ਵਰੁਣ ਜੀ ਨੇ। ਇਕੱਲੇ ਬੇਸ ਤੇ ਬਹੁਤ ਮਿਹਨਤ ਕੀਤੀ ਆ। ਸਾਰੀ ਵਾਰਡ ਪਹਿਲਾਂ ਵੀ ਕਹਿੰਦੀ ਸੀ ਕਿ ਜਿੰਨਾ ਕੰਮ ਵਰੁਣ ਜੀ ਨੇ ਕਰਾਇਆ, ਇੰਨਾ ਕੰਮ ਬਹਿਲ ਸਾਹਿਬ ਨੇ ਵੀ ਨਹੀਂ ਕਰਾਇਆ ਜਦੋਂ ਐਮਸੀ ਹੁੰਦੇ ਸੀ ਇੱਥੇ। ਤੇ ਇਸ ਲਈ ਬਹੁਤ ਜ਼ਿਆਦਾ ਵਧਾਈ ਹੈ ਵਰੁਣ ਨੂੰ ਵੀ ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਭਾਜੀ ਇਸ ਚੀਜ਼ ਬਾਰੇ।
ਸਰ, ਦਾਅਵੇ ਬੜੀ ਕਰ ਰਹੀ ਹੈਗੀ ਆਮ ਆਦਮੀ ਪਾਰਟੀ, ਇਸ ਵਾਰੀ ਆਪਾਂ ਸੀਟ ਖੜਾਂਗੇ, ਪਰ ਕੋਈ ਸੀਟ ਹੱਥ ਨਹੀਂ ਆਈ, ਕੀ ਕਹਿਣਾ ਚਾਹੋਗੇ?
ਸਰ, ਇਹ ਤੇ ਹਜੇ ਐਮਸੀ ਹਾਰੇ ਆ, ਗਾਂ ਸਤਾਈ ਆ ਲੈਂਦੋ। ਬਾਨਵੇਂ ਜਿੱਤੇ ਸੀ ਨਾ ਤੇ ਬਾਨਵੇਂ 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 ਵੋਟਾਂ ਨਹੀਂ ਪੈਣੀਆਂ ਇਹਨਾਂ ਨੂੰ, ਜੋ ਉਹਨਾਂ ਦਾ ਹਾਲ ਹੈ।
ਗੁਰਦਾਸਪੁਰ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਸਾਥ, ਕੀ ਕਹਿਣਾ ਚਾਹੋਗੇ?
ਸਰ, ਗੁਰਦਾਸਪੁਰ ਵਾਸੀਆਂ ਦਾ ਬਹੁਤ ਵੱਡਾ ਸਾਥ ਹੈ ਇਹਦੇ 'ਚ। ਦੇਖੋ, ਗੁਰਦਾਸਪੁਰ ਵਾਸੀਆਂ ਨੇ ਵੀ ਦੇਖਿਆ ਕਿ ਇੰਨੀ ਹਨੇਰੀ ਦੇ ਵਿੱਚ ਵੀ ਸਾਡੇ ਪਾੜਾ ਸਾਹਿਬ ਨੇ ਦੁਬਾਰਾ ਦੋ ਹਜ਼ਾਰ ਬਾਈ 'ਚ ਜਿੱਤੇ ਸੀ। ਉਹਨਾਂ ਨੇ ਕੰਮ ਕਰਾਏ ਤੇ ਜਿੱਤੇ ਨੇ ਤੇ ਕੰਮ ਨੂੰ ਵੋਟਾਂ ਪੈਂਦੀਆਂ। ਵਰੁਣ ਦੇ ਕੰਮ ਨੂੰ ਵੋਟਾਂ ਪਈਆਂ, ਸਾਡੇ ਪ੍ਰਧਾਨ ਜੀ ਦੇ ਕੰਮ ਨੂੰ ਵੋਟਾਂ ਪਈਆਂ। ਇਸ ਗੁਰਦਾਸਪੁਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਦਿਲੋਂ ਉਹਨਾਂ ਦਾ।
ਇਹ ਸਨ ਸਾਡੇ ਨਾਲ ਨਕੁਲ ਜੀ ਤੇ ਉਹਨਾਂ ਦਾ ਕਹਿਣਾ ਹੈ ਕਿ ਵਾਕਈ ਜਿਹੜੀ ਕਾਂਗਰਸ ਨੇ ਕੰਮ ਕੀਤੇ ਆ, ਅੱਜ ਉਹ ਕੰਮ ਜਿਹੜੇ ਆ ਪੂਰੇ ਹੋਏ ਨੇ ਤੇ ਕਾਂਗਰਸ ਦੀ ਜਿੱਤ ਹੋਈ ਹੈ। ਸਾਰੀ ਦੀ ਸਾਰੀ ਸੀਟਾਂ ਜਿਹੜੀਆਂ ਕਾਂਗਰਸ ਕੋਲ ਆਈਆਂ ਨੇ। ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੀਆਂ ਵੋਟਾਂ ਹੋਈਆਂ ਨੇ, ਉਹਦੇ ਵਿੱਚ ਕਾਂਗਰਸ ਨੇ ਜਿੱਤ ਹਾਸਲ ਕੀਤੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਕਰਤਾਰ ਸਿੰਘ ਪਾੜਾ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਜੀਸ ਦਾ ਮੁੰਡਾ ਸੀ ਇੱਕ, ਇੱਕ ਰਾਮਨਗਰ ਜੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜੀ ਜਿੱਤ ਹੋਈ ਹੈ ਕਾਂਗਰਸ ਦੀ, ਕੀ ਕਹਿਣਾ ਚਾਹੋਗੇ?
ਕਾਂਗਰਸ ਦੀ ਜਿੱਤ ਹੋਈ ਆ, ਕਾਂਗਰਸ ਦੇ ਕੰਮ ਕੀਤੇ ਲੋਕਾਂ ਦੇ, ਪਿਛਲੇ ਕੰਮ ਐਮਐਲਏ ਨੇ ਕੀਤੇ ਨੇ। ਬੱਸ ਸਟੈਂਡ ਬਣਾਇਆ, ਪੁ- ਪੁਲ ਅੰਡਰਬ੍ਰਿਜ ਬਣਾਇਆ, ਸ਼ਹਿਰ 'ਚ ਲਾਈਟਾਂ ਲਾਈਆਂ, ਫਿਸ਼ ਪਾਰਕ ਬਣਾਇਆ। ਜਿਹੜੇ ਕੰਮ ਕੀਤੇ ਅਜੇ ਵੀ ਬੋਲਦੇ ਆ ਲੋਕ, ਪਸ- ਪਿਆਰ ਕਰਦੇ ਆ ਕਾਂਗਰਸ ਪਾਰਟੀ ਦੇ ਐਮਐਲਏ ਨਾਲ। ਤੇ ਜਿੱਤਣ ਦਾ ਇਹ ਕਾਰਨ ਹੀ ਇਹ ਆ ਵੀ ਅਸੀਂ ਕੰਮ ਕਰਦੇ। ਜਿਹੜਾ ਮੁੰਡਾ ਕੈਂਡੀਡੇਟ ਖੜਾ ਸੀ, ਉਹਨੇ ਵੀ ਬਹੁਤ ਮਿਹਨਤ ਕੀਤੀ ਆ। ਉਹਦੀ ਮਿਹਨਤ ਦਾ ਸਦਕਾ ਅੱਜ ਜਿਹੜਾ ਫਲ ਮਿਲਿਆ ਸਾਨੂੰ। ਇੱਕ ਬੰਨੇ ਸਰਕਾਰ ਹੀ, ਇੱਕ ਬੰਨੇ ਨਾਲ ਦੂਜੀਆਂ ਪਾਰਟੀਆਂ ਵੀ ਰਲੀਆਂ ਸੀ, ਪਰ ਸਾਰਿਆਂ ਨੂੰ ਅੱਜ ਆ ਕਰਤਾ ਦੜਾਤੇ ਸਭ।
ਸਰ, ਆਮ ਆਦਮੀ ਪਾਰਟੀ ਬੜੇ ਦਾਅਵੇ ਕਰ ਰਹੀ ਕਿ ਇਸ ਵਾਰ ਆਪਾਂ ਸੀਟ ਲੈ ਕੇ ਜਾਵਾਂਗੇ, ਤੇ ਕੀ ਕਹਿਣਾ ਚਾਹੋਗੇ?
ਆਮ ਪਾਰਟੀ ਦਾ ਤੁਹਾਨੂੰ ਦੱਸ ਤੇ ਦਿੱਤਾ, ਹੁਣ ਇਹ ਸਤਾਈ ਦਾ ਮੁੱਢ ਵਾ, ਪਤਾ ਲੱਗ ਗਿਆ ਅੱਜ ਹੀ। ਤੇ ਹੁਣ ਸੁਸਰੀ ਵਾਂਗ ਸੌ ਜਾਣੇ ਆ ਕੰਦਰੇ ਹੀ। ਜਿਹੜਾ ਇੱਕ ਐਮਸੀ ਦੀ ਸੀਟ ਨਹੀਂ ਦੇ ਸਕਦੇ, ਵਾਅਦੇ ਐਮਐਲਏ ਤੇ ਕਰਦੇ ਆ। ਸੁਪਨੇ ਲੈਣ ਕਿਤੇ, ਕੰਮ ਕੀਤੇ ਇਹਨੇ।
ਸਰ, ਕਾਂਗਰਸ ਪਾਰਟੀ ਦਾ ਬਹੁਤ ਵੱਡਾ ਹਜੂਮ, ਕਿੱਦਾਂ ਦਾ ਸਾਥ ਰਿਹਾ?
ਕਾਂਗਰਸ ਪਾਰਟੀ ਦਾ ਹਜੂਮ ਬਹੁਤ ਵਧੀਆ ਸਾਥ ਆ। ਸਾਰੇ ਐ ਰਾਤ ਸਵੇਰ ਦੇ ਆਣ ਕੇ ਬੈਠੇ ਆ ਤੇ ਪਿਆਰ ਕਰਦੇ ਆ ਲੋਕ ਕਾਂਗਰਸ ਨਾਲ। ਸਾਰੇ ਸਵੇਰ ਦੇ ਆਣ ਕੇ ਬੈਠੇ ਆ, ਜਿੰਨੇ ਚਿਰ ਰਿਜ਼ਲਟ ਨਹੀਂ ਆਉਂਦੇ ਅਸੀਂ ਜਾਣਾ ਨਹੀਂ, ਭਾਵੇਂ ਰਾਤ ਦੇ ਬਾਰਾਂ ਵੱਜ ਜਾਣ। ਪਿਆਰ ਕਰਦੇ ਆ ਕਾਂਗਰਸ ਨਾਲ।
ਕੀ ਕਹਿਣਾ ਚਾਹੋਗੇ ਆਖਰ ਵਿੱਚ?
ਆਖਰ 'ਚ ਇਹੋ ਕਰਦੇ ਆ ਵੀ ਜਿਹੜਾ ਮੁੰਡਾ ਜਿੱਤਿਆ ਵਾ, ਉਹਨੇ ਅੱਗੇ ਬਹੁਤ ਵਿਕਾਸ ਕਰਾ। ਹੁਣ ਉਹਦੇ ਵਾਰਡ ਦਾ ਜਿਹੜਾ ਬਹੁਤ ਮਿਹਨਤ ਨਾਲ ਕੰਮ ਕਰਾਂਗੇ ਤੇ ਲੋਕਾਂ ਦਾ ਮਨ ਜਿੱਤਾਂਗੇ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ।
ਧੰਨਵਾਦ ਸਰ। ਜੀ ਸਰ, ਅੱਜ ਦੀ ਜਿੱਤ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਜੀ ਬੜਾ ਖੁਸ਼ੀ ਦਾ ਦਿਨ ਹੈਗਾ ਜੀ।
ਵਰੁਣ ਨੇ ਬੇਟੇ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ ਜੀ, ਨਾਲ ਪਾ- ਪਾਰਟੀ ਨੇ ਵੀ ਭਰੋਸਾ ਜਤਾਇਆ ਜੀ। ਇਸ ਕਰਕੇ ਬਹੁਤ ਬਹੁਤ ਖੁਸ਼ੀ ਹੈ ਪਾਰਟੀ ਨੂੰ, ਐਮਐਲਏ ਸਾਹਿਬ ਨੂੰ, ਸਾਰੇ ਸਾਡੇ ਪਰਿਵਾਰ ਨੂੰ।
ਸਰ, ਬਹੁਤ ਵੱਡਾ ਹਜੂਮ, ਬਹੁਤ ਲੋਕਾਂ ਦਾ ਸਾਥ, ਕੀ ਕਹਿਣਾ ਚਾਹੋਗੇ?
ਇਹੋ ਜਿਹੀ ਅਸੀਂ ਪਿਆਰ ਹੀ ਖੱਟਿਆ ਹੈਗਾ ਜੀ ਸਾਡੇ ਪਰਿਵਾਰ ਨੇ। ਸਾਡੇ ਪਾਪਾ ਜੀ ਦਾ ਵੀ ਆਸ਼ੀਰਵਾਦ ਸੀ, ਪਾਰਟੀ ਲਈ ਕੰਮ ਕਰਦੇ ਰਹੇ ਆ ਤੇ ਸਾਡੇ ਵੀ ਉਹੀ ਰਾਹ ਤੇ ਅਸੀਂ ਚੱਲੇ ਹੈਗੇ ਆ, ਉੱਦਾਂ ਹੀ ਬੱਚੇ ਚੱਲੇ ਹੈਗੇ ਆ ਜੀ।
ਸਰ, ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਹੁਣ ਆਉਣ ਵਾਲੇ ਦਿਨਾਂ 'ਚ?
ਪਹਿਲ ਦੇ ਆਧਾਰ ਤੇ ਜੋ ਵੀ ਹੋਣਗੇ, ਅੱਗੇ ਵੀ ਕਰਦੇ ਰਹੇ ਆ ਤੇ ਹੁਣ ਵੀ ਹੋਣਗੇ ਜੀ, ਅੱਗੇ ਨਾਲੋਂ ਵੱਧ ਹੋਣਗੇ।
ਕੀ ਕਹਿਣਾ ਚਾਹੋਗੇ ਲਾਸਟ ਵਿੱਚ?
ਬਸ ਇਹੀ ਕਹਾਂਗੇ, ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗੇ, ਜੋ ਵੀ ਆਪਣਾ ਵੱਧ ਤੋਂ ਵੱਧ ਹੋਇਆ ਕਰਾਂਗੇ।
ਪਹਿਲੀ ਗੱਲ, ਨਮਸਕਾਰ ਮੇਰੇ ਵੱਲੋਂ ਸਾਰਿਆਂ ਨੂੰ, ਵਾਰਡ ਨੰਬਰ ਸੋਲਾਂ ਦੇ ਨਿਵਾਸੀਆਂ ਨੂੰ, Gurdaspur ਦੇ ਨਿਵਾਸੀਆਂ ਨੂੰ ਮੇਰੇ ਵੱਲੋਂ ਨਮਸਕਾਰ। ਇੱਕ ਹੈ ਵਾਰਡ ਨੰਬਰ ਸੋਲਾਂ ਤੇ ਨਿਵਾਸੀਆਂ ਨੇ ਇੱਕ ਇਹ ਸੁਨੇਹਾ ਦਿੱਤਾ ਵਾ ਪੂਰੇ ਦੁਨੀਆ 'ਚ ਕਿ ਕੋਈ ਵੀ ਸਰਕਾਰ ਆਏ, ਜਿੰਨਾ ਮਰਜ਼ੀ ਉਹ ਡੰਡ ਮੇੜ ਕਰ ਲੇ, ਜਿੰਨਾ ਮਰਜ਼ੀ ਜ਼ੋਰ ਚਲਾ ਲੇ, ਪਰ ਜਿੱਤ ਇੱਕ ਜਿਹੜਾ ਕੰਮ ਕਰਦਾ ਨਾ, ਉਹਨੂੰ ਜਿੱਤ, ਉਹਨੂੰ ਫਲ ਮਿਲਦਾ ਹੀ ਮਿਲਦਾ ਵਾ। ਸਾਡੀ ਇਲੈਕਸ਼ਨ ਵਾਰਡ ਨੰਬਰ ਸੋਲਾਂ ਦਾ ਆਉਂ ਇਲੈਕਸ਼ਨ ਨਹੀਂ ਜਿਵੇਂ ਕੋਈ ਐਮਪੀ ਦਾ ਇਲੈਕਸ਼ਨ ਹੋਵੇ, ਕਿੱਡੇ ਐਮਪੀ ਤੋਂ ਫਿਰ ਕਿੱਡੇ ਲੈਵਲ ਦਾ ਹਾਈ ਇਲੈਕਸ਼ਨ ਹੋ ਗਿਆ। ਜੋ ਲੋਕਾਂ ਨੂੰ ਥ੍ਰੈਟ ਆਏ, ਜੋ ਲੋਕਾਂ ਨੂੰ ਧਮਕੀਆਂ, ਜੋ ਇਹਨਾਂ ਨੇ ਨਸ਼ਾ, ਜੋ ਇਹਨਾਂ ਨੇ ਸ਼ਰਾਬਾਂ, ਆਟੇ ਦੀ ਬੋਰੀਆਂ, ਕੀ ਬਿਸਕਿਟ, ਸਭ ਕੁਝ ਇਹਨਾਂ ਨੇ ਆਪਣਾ ਚਲਾਇਆ। ਦਿਨ ਰਾਤ ਇਹਨਾਂ ਦਾ ਹਫਤਾ ਪਹਿਲਾਂ ਹੀ ਵੜਨਾ ਸ਼ੁਰੂ ਕਰਤਾ। ਪਰ ਮੈਂ ਸਾਰੀ ਉਮਰ, ਸਾਰੀ ਜ਼ਿੰਦਗੀ ਵਾਰਡ ਨੰਬਰ ਸੋਲਾਂ ਦੇ ਨਿਵਾਸੀ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰਾ ਸਾਥ ਨਹੀਂ ਛੱਡਿਆ। ਸੱਚਾਈ ਦੀ ਇੱਕ ਜੈ ਹੁੰਦੀ ਹੈ। ਮੇਰੇ ਮੇਰੇ ਪ੍ਰਧਾਨ ਮਿਊਨਸੀਪਲ ਕਮੇਟੀ ਦੇ ਬ- ਸਰਦਾਰ ਬਲਜੀਤ ਸਿੰਘ ਪਾਰਾ, ਐਮਐਲਏ ਸਾਹਿਬ ਸਰਦਾਰ ਬੀ- ਮਰਿੰਦਰਮੀਤ ਸਿੰਘ ਪਾਰਾ, ਉਹਨਾਂ ਦੀ ਸਪੋਰਟ ਨਾਲ ਸਾਰਾ ਅੱਜ ਆਪਾਂ ਇਲੈਕਸ਼ਨ ਜਿੱਤ ਗਏ ਹਾਂ ਤੇ ਬਸ ਜੈ ਸ਼੍ਰੀ ਰਾਮ।
ਸਰ, ਗੱਲ ਕਰੀਏ ਤਾਂ Gurdaspur ਵਾਸੀਆਂ ਨੇ ਸਾਬਤ ਕਰ ਦਿੱਤਾ ਹੈ ਕਿ ਕਾਂਗਰਸ ਹਮੇਸ਼ਾ ਉਹਨਾਂ ਦੇ ਨਾਲ ਹੈ।
ਬਿਲਕੁਲ ਬਿਲਕੁਲ ਹੀ, Gurdaspur ਵਾਸੀਆਂ ਨੇ ਇਹ ਸਾਬਤ ਕਾਂਗਰਸ ਉਹਨਾਂ ਦੇ ਨਾਲ ਆ। ਇਹ ਕਹਿੰਦੇ ਨੇ ਇਹ ਵੀ ਕਰਤਾ ਕਿ ਜਿਹੜਾ ਅੱਜ- ਜਿਹੜਾ ਮਿਹਨਤ ਕਰੂਗਾ ਲੀਡਰ, ਉਹੀ ਜਿੱਤੂਗਾ, ਭਾਵੇਂ ਉਹ ਐਮਸੀ ਇਲੈਕਸ਼ਨ ਹੋਏ, ਐਮਐਲਏ ਹੋਏ, ਭਾਵੇਂ ਐਮਪੀ ਹੋਏ। ਕਿ ਦੁਨੀਆ ਨੂੰ ਕੋਈ ਬੇਵਕੂਫ ਨਹੀਂ ਬਣਾ ਸਕਦੇ। ਬਹੁ- ਦੁਨੀਆ ਹੁਣ ਬਹੁਤ ਪੜ੍ਹੀ ਲਿਖੀ ਹੈ ਤੇ ਸਮਝਦਾਰ ਹੈ। ਤੁਸੀਂ ਹੁਣ ਦੁਨੀਆ ਨੂੰ ਬੇਵਕੂਫ ਨਹੀਂ ਬਣਾ ਸਕਦੇ।
ਆਮ ਆਦਮੀ ਪਾਰਟੀ ਕਹਿ ਰਹੀ ਕਿ ਆਪਾਂ ਜਿਹੜੀ ਸੀਟ ਹਾਸਲ ਕਰਾਂਗੇ, ਪਰ ਨਹੀਂ ਹੱਥ ਆਈ, ਕੀ ਕਹਿਣਾ ਚਾਹੋਗੇ?
ਸਰ, ਜੇ ਉਹਨਾਂ ਨੇ ਮਿਹਨਤ ਇੰਨੀ ਕੀਤੀ ਹੁੰਦੀ ਤਾਂ ਕੀ ਪਤਾ ਉਹ ਵੀ ਜਿੱਤ ਸਕਦੇ, ਪਰ ਇਹ ਕਿਹੜਾ ਪੰਜ ਸਾਲਾਂ ਬਾਅਦ ਰਜਾਈ ਜੁੱਟ ਹੋ ਕੇ ਆਪਾਂ ਇਲੈਕਸ਼ਨ ਲੜਨਾ ਤਾਂ ਆਪਾਂ ਇਲੈਕਸ਼ਨ ਜਿੱਤ ਜਾਂਗੇ। ਸਾਡੇ ਤੇ ਦੋ ਹਜ਼ਾਰ ਸਤਾਰਾਂ ਤੋਂ ਲੱਗੇ ਨੇ, ਸਾਡੇ ਤੇ ਪੈਰ ਘਸ ਗਏ ਆ। ਤੇ ਉਹੀ ਹੈ ਕਿ ਜਿਹੜਾ ਮਿਹਨਤ ਕਰੂਗਾ, ਜੀਤ ਉਹਦੀ ਹੋਊਗੀ, ਦੁਨੀਆ ਉਹਨੂੰ ਹੀ ਪਸੰਦ ਕਰੂਗੀ।
ਬਹੁਤ ਵੱਡਾ ਸਾਥ ਲੋਕਾਂ ਦਾ, ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਹੀ, ਲੋਕਾਂ ਨੂੰ ਉਹਨਾਂ ਨੂੰ ਵੀ ਪਤਾ ਕਿ ਸਾਡੇ ਤੋਂ ਕਦੀ ਪਿੱਛੇ ਨਹੀਂ ਹੋਏ। ਜੇ ਦਿਨੇ ਫੋਨ, ਜੇ ਰਾਤੀ ਫੋਨ, ਜੇ ਕੋਈ ਵੀ ਕੰਮ ਹੋਏ, ਆਪਾਂ ਕਿ ਆਪਣਾ ਪਰਿਵਾਰ ਸਮਝ ਕੇ ਨਾਲ ਚਲੇ ਆਏ।
ਇਹ ਸਨ ਸਾਡੇ ਨਾਲ ਵਾਰਡ ਨੰਬਰ ਸੋਲਾਂ ਦੇ ਵਰੁਣ ਜੀ। ਉਹਨਾਂ ਨੇ ਸਾਬਿਤ ਕਰ ਦਿੱਤਾ ਕਿ ਕਾਂਗਰਸ ਜਿਹੜੀ ਹੈ ਹਮੇਸ਼ਾ ਲੋਕਾਂ ਦੇ ਨਾਲ ਹੈ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।